ਅਹ ਸਕੂਲ ਦੇ ਬੱਚੇ ਆ, ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੇ ਮਤਲਬ ਕਿ ਇਸ ਵਕਤ ਇਸ ਪ੍ਰੋਗਰਾਮ ਦਾ ਆਨੰਦ ਮਾਣਿਆ। ਸੋ ਇਸ ਟੀਮ ਨੇ ਆ ਕੇ ਜੋ ਅਮ, ਪੰਜਾਬ ਦੇ ਹਾਲਾਤ ਆ ਤੇ ਸਕੂਲਾਂ ਦੇ ਵਿੱਚ ਜਾਂ ਕੋਈ ਆਪਾਂ ਘਰਾਂ ਘਰਾਂ ਦੇ ਵਿੱਚ ਜਾ ਕੇ ਜੋ ਲੋਕਾਂ ਨੂੰ ਸਮਝਾਉਣਾ ਕਰਦੇ ਆ ਕਿ ਇੱਕ ਪਾਣੀ ਬਚਾਓ ਤੇ ਜਿਹੜੀ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਬੱਚੇ ਆ ਜਿਹੜੇ ਛੋਟੇ, ਉਹਦਾ ਆਨੰਦ ਮਾਣ ਸਕਣਗੇ। ਸਾਨੂੰ ਦਿਸਦਾ ਕਿ ਪਾਣੀ ਹੈ ਜਿਹੜਾ ਉਹ ਸਾਡਾ ਧਰਤੀ ਹੇਠਲਾ ਜਿਹੜਾ ਪਾਣੀ ਆ, ਉਹ ਖਤਮ ਹੁੰਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣੇਗਾ, ਇਹ ਅਸੀਂ ਕੁਛ ਨਹੀਂ ਕਹਿ ਸਕਦੇ।
ਅੱਜ ਦੀ ਜਿਹੜੀ ਭਖਦੀ ਸਮੱਸਿਆ ਵਾ, ਪਾਣੀ ਦੀ ਸਮੱਸਿਆ ਵਾ, ਜਿਹੜੀ ਬੜੀ ਗੰਭੀਰ ਰੂਪ ਧਾਰਨ ਕਰ ਚੁੱਕੀ ਆ। ਪਾਣੀ ਆ ਜਿਹੜਾ ਵੇਸਟੇਜ ਰਾਹੀਂ ਜਿਹੜਾ ਜਾ ਰਿਹਾ ਵਾ ਤੇ ਇਹਦੇ ਵਿੱਚ ਕੋਈ ਇੱਕ ਵਰਗ ਨਹੀਂ, ਨੌਜਵਾਨ ਪੀੜ੍ਹੀ ਹੈ ਜਾਂ ਬਜ਼ੁਰਗ ਹੈ ਜਾਂ ਬੱਚੇ ਆ, ਸਾਰੇ ਇਸ ਨੂੰ ਆ ਜਿਹੜਾ ਅਜਾਈਂ ਗਵਾ ਰਹੇ ਆ। ਸ਼ਾਇਦ ਜੇ ਇਹੀ ਹਾਲਤ ਰਹੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਇਹ ਸਮੱਸਿਆ ਗੰਭੀਰ ਰੂਪ ਧਾਰਨ ਕਰ ਜੂ ਤੇ ਆਉਣ ਵਾਲੀਆਂ ਪੀੜ੍ਹੀਆਂ ਸ਼ਾਇਦ ਪਾਣੀ ਤੋਂ ਵਾਂਝੀਆਂ ਵੀ ਰਹਿ ਸਕਦੀਆਂ। ਤੇ ਉਸੇ ਸਮੱਸਿਆ ਨੂੰ ਜੈ ਹੋ ਰੰਗਮੰਚ ਦੁਆਰਾ ਇੱਕ ਨੁੱਕੜ ਨਾਟਕ ਆ ਜਿਹੜਾ ਪਾਣੀਬੰਦੀ ਰਾਹੀਂ ਪੇਸ਼ ਕੀਤਾ ਗਿਆ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੀ ਲਗਭਗ ਦੋ ਹਜ਼ਾਰ ਤੀਹ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਸਮੱਸਿਆ ਨੂੰ ਨਾਟਕ ਰਾਹੀਂ ਪੇਸ਼ ਕੀਤਾ। ਪਰ ਜਿਹੜੇ ਹਾਲਾਤ ਨੇ, ਲੱਗਦਾ ਉਸ ਹਿਸਾਬ ਨਾਲ ਤਾਂ ਦੋ ਹਜ਼ਾਰ ਤੀਹ ਤੋਂ ਪਹਿਲਾਂ ਵੀ ਆ ਜਿਹੜਾ ਇਹ ਹਾਲਾਤ ਹੈ ਵਾਪਰ ਸਕਦੇ ਨੇ।
ਟੈਨਸ਼ਨ ਨਾ ਲਓ ਬਈ, ਤੁਹਾਨੂੰ ਸਾਰਿਆਂ ਨੂੰ ਸਮਝਾਉਣ ਲਈ ਮੈਂ ਲੈ ਕੇ ਚੱਲਦਾ ਹਾਂ ਦੋ ਹਜ਼ਾਰ ਤੀਹ ਚ।
ਹਾਂ, ਦੋ ਹਜ਼ਾਰ ਤੀਹ ਚ ਉੱਥੇ ਕੀ ਕਰਾਂਗੇ ਓਏ?
ਹਾਂ, ਓਏ ਉੱਥੇ ਮੈਂ ਤੁਹਾਨੂੰ ਦਿਖਾਊਂਗਾ ਵੀ ਲੋਕੀ ਆ ਜਿਹੜੇ ਪਾਣੀ ਨੂੰ ਵੇਸਟ ਕਿਵੇਂ ਕਰੀ ਜਾਂਦੇ ਨੇ।
ਹਾਂ,
ਆ ਕਈ ਤਾਂ ਇਹਨਾਂ ਵਰਗੇ ਪਤੰਦਰ ਸੜਕਾਂ ਦੀ ਪਾਣੀ ਡੋਲੀ ਆਣਗੇ।
ਓ ਤੇ ਸੜਕ ਨੇ ਕਿਹੜਾ ਗੋਰੀ ਨਿਕਲ ਆਉਣਾ, ਰਹਿਣਾ ਤਾਂ ਕਾਲ ਕੋਈ ਆ। ਸਹੀ ਗੱਲ ਆ ਨਾ?
ਵਾਹ ਵੀ ਦਿਮਾਗ ਚੱਕੀ ਫਿਰਦਾ ਏ।
ਦਿਮਾਗ ਬਹੁਤ ਆ ਆਪਣਾ।
ਲਾ ਲਈਏ ਸੀਟ ਬੈਲਟ।
ਕਿਉਂ, ਕਿੱਥੇ ਜਾਣਾ?
ਦੋ ਹਜ਼ਾਰ ਤੀਹ ਚ।
ਤੇ ਇਹਨਾਂ ਨੇ ਨਹੀਂ ਆਣਾ?
ਲੈ ਕੇ ਜਾਣੇ ਆ।
ਆਹੋ, ਇਹਨਾਂ ਨੂੰ ਵੀ ਲੈ ਕੇ ਚੱਲਦੇ ਆ।
ਚੱਲ ਲੈ ਚੱਲਦੇ ਆ।
ਅੱਛਾ ਬੇਟੇ, ਰੈਡੀ ਹੋ? ਚੱਲੀਏ ਦੋ ਹਜ਼ਾਰ ਤੀਹ ਚ? ਯਾਰ ਆਵਾਜ਼ ਨਹੀਂ ਯਾਰ, ਖਾਧਾ ਨਹੀਂ ਕੁਛ। ਚੱਲੀਏ ਦੋ ਹਜ਼ਾਰ ਤੀਹ ਚ? ਰੈਡੀ ਹੋ? ਲਾਓ ਫਿਰ ਸੀਟ ਬੈਲਟ, ਚੱਲਦੇ ਆ ਦੋ ਹਜ਼ਾਰ ਤੀਹ। ਲਾ ਲੀਆਂ? ਰੈਡੀ ਹੋ? ਚੱਲੀਏ, ਚਲੋ ਜੀ। ਦੋ ਹਜ਼ਾਰ ਤੀਹ, ਦੋ ਹਜ਼ਾਰ ਤੀਹ, ਦੋ ਹਜ਼ਾਰ ਤੀਹ।
ਟਾਟਾ ਚੈਨਲ ਦੇਖਦੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਰਿਪੋਰਟਰ ਭੋਲਾ, ਪਾਣੀ ਨਾ ਡੋਲਾ। ਹਾਂਜੀ, ਮੇਰੇ ਨਾਲ ਕੈਮਰਾਮੈਨ ਪੱਪੂ, ਜਿਹਨੂੰ ਰੱਬ ਚੱਕੂ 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 ਚੱਕੂ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਦੇਸ਼ ਵਿੱਚ ਪਾਣੀਬੰਦੀ ਲਾਗੂ ਹੋ ਚੁੱਕੀ ਹੈ। ਅਸੀਂ ਆਪਣੀਆਂ ਖਬਰਾਂ ਸੁੱਕੀਆਂ ਗਿੱਲੀਆਂ ਤਾਜ਼ੀਆਂ ਦੁਆਰਾ ਦਿਖਾਵਾਂਗੇ ਜਨਤਾ ਤੇ ਦੇਸ਼ਾਂ ਦਾ ਹਾਲ। ਇਸ ਵਕਤ ਖੜੇ ਆਪਾਂ ਮੰਤਰੀ ਦੇ ਘਰ ਗੇਟ ਕੋਲ, ਉਹਨਾਂ ਨੂੰ ਪੁੱਛਾਂਗੇ ਕਿ ਕਿਉਂ ਕਰਾਈ ਗਈ ਹੈ ਪਾਣੀਬੰਦੀ, ਕਿਉਂ ਜ਼ਰੂਰੀ ਸੀ ਪਾਣੀਬੰਦੀ। ਮਿਲਦੇ ਹਾਂ ਦੋਸਤੋ ਮੰਤਰੀ ਨਾਲ।
ਓਏ ਆਪਣਾ ਪੀਏ, ਓ ਪੀਏ, ਕਿੱਥੇ ਮਰ ਗਿਆ ਕੰਜਰਾ? ਕਿਤੇ ਟਾਈਮ ਨਾਲ ਵੀ ਆ ਜਾ ਕਰ। ਓ ਪੀਏ, ਪੀਏ, ਪੀਏ।
ਮੰਤਰੀ ਸਾਹਿਬ, ਠਹਿਰ ਕੇ ਨਾ ਪੀਏ, ਠਹਿਰ ਤਾਂ ਪਾਣੀ ਬਹੁਤ ਖੜਾ ਜੀ।
ਓਏ, ਪੀਣ ਦੀ ਗੱਲ ਨਹੀਂ ਮੈਂ ਕੀਤੀ, ਬੁਲਾਇਆ ਤੈਨੂੰ।
ਅੱਛਾ, ਮੈਨੂੰ ਜੀ।
ਅੱਜ ਦਾ ਪ੍ਰੋਗਰਾਮ ਦੱਸੋ ਆਪਣਾ ਕੀ ਆ?
ਪ੍ਰੋਗਰਾਮ ਨੂੰ ਕਿਹੜਾ ਜੀ ਆਪਣਾ ਚਾਰ ਆ?
ਉਹ ਮੇਰਾ ਮਤਲਬ ਸ਼ਡਿਊਲ ਕੀ ਆ, ਸਾਰੀ ਦਿਹਾੜੀ ਕੀ ਕਰਨਾ, ਮੈਨੂੰ ਉਹਦੇ ਬਾਰੇ ਦੱਸੋ।
ਅੱਛਾ, ਸ਼ਡਿਊਲ ਜੀ।
ਸ਼ਡਿਊਲ ਦੱਸੋ ਅੱਜ ਦਾ ਆਪਣਾ ਕੀ ਆ।
ਚੈੱਕ ਕਰ ਲੈਂਦੇ ਜੀ ਮੈਨੂੰ ਇੱਕ ਮਿੰਟ।
ਚੈੱਕ ਕਰੋ ਜਲਦੀ।
ਹਾਂਜੀ, ਅਹ, ਇੱਕ ਤਾਂ ਜੀ ਆਪਾਂ ਜਾਣਾ ਹੈ ਸਰਕਾਰੀ ਸਕੂਲਾਂ 'ਚ ਆਰਓ ਦੇ ਲਾਰੇ ਲਾਉਣ ਜੀ।
ਸਰਕਾਰੀ ਸਕੂਲਾਂ 'ਚ ਲਾਉਣੇ ਆ ਪਾਰ ਉਹਦੇ ਲਾਰੇ।
ਹੋ।
ਹੋਰ?
ਅਹ, ਦੂਜਾ ਆਪਾਂ ਸ਼ਾਮ ਨੂੰ ਲਾਉਣਾ ਪੈਗ ਸ਼ੈਗ ਤੇ ਸੀਆਈਡੀ ਵੇਖਣਾ ਜੀ ਬਸ।
ਓਏ ਅੰਨਿਆ, ਸੀਆਈਡੀ ਦਾ ਸ਼ਾਮ ਨੂੰ ਦੇਖਣਾ।
ਹਾਂ।
ਹੋਰ ਸਾਰੀ ਦਿਹਾੜੀ ਕੀ ਕਰਨਾ, ਮੈਨੂੰ ਉਹਦੇ ਬਾਰੇ ਦੱਸੋ।
ਹੋਰ ਆਪਾਂ ਕੀ ਕਰਨਾ?
ਹੋਰ ਕੀ ਕਰਨਾ?
ਹੋਰ ਆਪਾਂ ਕੀ ਕਰਨਾ? ਹਾਂ, ਪ੍ਰੈਸ ਵਾਲਾ ਆਉਣਾ ਸੀ ਜੀ, ਪ੍ਰੈਸ।
ਓਏ, ਪ੍ਰੈਸ ਵਾਲੇ ਨੇ ਕੀ ਪੁੱਛਣਗੇ?
ਆਹੋ। ਸਰ, ਉਹਨਾਂ ਨੇ ਕੀ ਪੁੱਛਣਾ?
ਹਾਂ।
ਆ ਖਾਣ ਦਾ, ਪੀਣ ਦਾ, ਉੱਠਣ ਦਾ, ਬੈਠਣ ਦਾ, ਦੋ ਕੁ ਚਾਰ ਪਾਣੀ ਬੰਦੇ ਨੂੰ ਵਖਦੇ ਹੋ
ਅੱਛਾ, ਹਾਂ, ਤੇ ਦੱਸ ਦਾਂਗੇ, ਮੰਤਰੀਆਂ ਆ ਅਕਸਰ।
ਜੀ। ਬਿਲਕੁਲ।
ਹਾਂ, ਕੀ ਕਹਿਣਾ ਭਲਾ ਤੂੰ?
ਤੇ ਮੈਂ ਪਤਾ ਜੀ ਕੀ ਕਹਿੰਦਾ ਸੀ? ਜੇ ਉਹਨਾਂ ਦੇ ਆਉਣ ਤੋਂ ਪਹਿਲਾਂ ਤੁਸੀਂ ਆਪਦਾ ਮੂੰਹ ਜਾਂ ਕਾਲਾ ਕਰ ਲੈਂਦੇ ਜੀ।
ਆ ਓਏ, ਕੀ ਬੋਲੀ ਜਾਂਦਾ?
ਮੇਰਾ ਮਤਲਬ ਜੀ ਡਾਈ ਪੈਂਤ ਦੀ ਦਾੜੀ ਕਾਲੀ ਕਰ ਲੈਂਦੇ, ਸੋਹਣੇ ਲੱਗੋਗੇ ਜੀ।
ਅੱਛਾ, ਚਿੱਟੇ ਆਏ ਪਏ ਨੇ।
ਹਾਂਜੀ ਬਿਲਕੁਲ।
ਚਲੇ ਆਉ ਕਰ, ਫੋਨ ਮਾਰ ਉਹਨਾਂ ਨੂੰ, ਅੰਨੇ ਪ੍ਰੈਸ ਵਾਲਿਆਂ ਨੂੰ।
ਕਿਹਦੇ ਮਾਰਨਾ? ਫੇਰ ਠੀਕ ਆ।
ਮੰਤਰੀ ਜੀ,
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਮੰਤਰੀ, ਜੋ ਪਾਣੀ ਬੰਦੀ ਹੋਈ ਹੈ ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆ ਜੋ ਪਾਣੀ ਬੰਦੀ ਹੋਈ ਆ, ਇਹ ਜੋ ਪਾਣੀ ਬੰਦੀ ਹੋਈ ਆ,
ਹਾਂਜੀ।
ਹਾਂਜੀ।
ਇਹ ਜੀ ਇਹ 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 ਸਾ- ਸਾਡੀ ਨਹੀਂ ਜੀ, ਇਹ ਸਾਡੀ ਵਿਰੋਧੀ ਦਲ ਦੀ ਚਾਲ ਆ।
ਮੰਤਰੀ ਸਾਹਿਬ, ਵਿਰੋਧੀ ਦਲ ਦੀ ਚਾਲ ਜੀ।
ਆਪਾਂ ਕਰਾਈਏ, ਆਪਾਂ ਕਰਾਈਏ, ਅਸੀਂ ਕਰਾਈਏ ਜੀ ਅਸੀਂ।
ਆ ਆਹੋ ਆ- ਆਹੋ ਜੀ, ਇਹ ਇਹ ਅਸਲੀ ਕਰਾਈ ਆ ਜੀ।
ਹਾਂਜੀ। ਹਾਂਜੀ।
ਇਹ ਇਹ ਸਾਡੂ ਹੀ ਚਾਲ ਆ ਜੀ।
ਹਾਂ, ਛੋਟੀ ਚਾਲ ਆ ਜੀ। ਜੀ ਇਹਨਾਂ ਦਾ ਮਤਲਬ ਸੀਗਾ ਵੀ ਸਾਡੀ ਸਰਕਾਰ ਆ ਜੀ, ਹਨਾ?
ਆਹੋ ਅਬ- ਆਹੋ, ਕਹਿਣ ਦਾ ਮਤਲਬ ਉਹੀ ਵੀ ਸਾਡੀ ਸਰਕਾਰ ਆ ਜੀ।
ਹਾਂ ਜੀ ਬਿਲਕੁਲ।
ਇਹ ਮੰਤਰੀ ਸਾਹਿਬ, ਪਾਣੀ ਬੰਦੀ ਕਿਉਂ ਕਰਾਈ ਹੈ ਜੀ?
ਪਾਣੀ ਬੰਦੀ, ਇਹ ਪਾਣੀ ਬੰਦੀ ਅਸੀਂ ਇਸ ਕਰਕੇ ਕਰਾਈ ਆ ਤਾਂ ਕਿ ਸਾਡੀ ਆਉਣ ਵਾਲੀ ਆ ਨੌਜਵਾਨ ਪੀੜ੍ਹੀ, ਆ ਨਿੱਕੇ ਨਿੱਕੇ ਮਾਸੂਮ ਬੱਚੇ ਇਸ ਬਚੇ ਹੋਏ ਪਾਣੀ ਵਿੱਚ ਡੁੱਬ ਕੇ ਮਰ ਸਕਣ ਜੀ।
ਨੌਜਵਾਨ ਪੀੜ੍ਹੀ, ਆ ਨਿੱਕੇ ਨਿੱਕੇ ਬੱਚੇ ਹੱਟ। ਮੰਤਰੀ ਸਾਹਿਬ ਨੇ ਡੁੱਬ ਕੇ ਮਰ ਸਕਣ।
ਆਹ, ਬੋਲੋ ਜੀ। ਆ ਆ ਇਹਨਾਂ ਦੇ ਕਹਿਣ ਦਾ ਮਤਲਬ ਸੀਗਾ ਹਨਾ ਵੀ ਵੀ ਖੁੱਲੇ ਡੁੱਲੇ ਪਾਣੀ ਚ ਰਹਿ ਸਕਣ ਹਨਾ।
ਆ ਆਹੋ
ਆਹੋ ਜੀ,
ਉਹ ਸਹੀ ਗੱਲ ਆ ਬਈ।
ਸਹੀ ਗੱਲ ਹੈ ਜੀ।
ਉਹ ਮੇਰੇ ਕਹਿਣ ਦਾ ਮਤਲਬ ਸੀ ਜੀ ਬਈ ਖੁੱਲੇ ਡੁੱਲੇ ਪਾਣੀ 'ਚ ਰਹਿ ਸਕਣ ਉਹ ਮੱਛੀਆਂ ਵਾਂਗੂ।
ਜੀ ਬਿਲਕੁਲ।
ਆ ਹੋਰ ਕੀ ਕਹਿਣਾ ਚਾਹੁੰਦੇ ਹੋ ਪਾਣੀ ਬੰਦੀ ਬਾਰੇ?
ਕਿਵੇਂ?
ਹੋਰ ਕੀ ਕਹਿਣਾ ਚਾਹੁੰਦੇ ਹੋ?
ਲਾਹੌਰ ਅਸੀਂ ਭਲਾ ਕੀ ਕਹਿਣਾ ਦੱਸ। ਆਹੋ, ਮ- ਮੈਂ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦਾ ਹੋਇਆ
ਹਾਂਜੀ
ਹਾਂਜੀ ਹਾਂਜੀ,
ਤੁਹਾਨੂੰ ਦੱਸ ਦੇਵਾਂ ਕਿ ਕਿਸੇ ਵੇਲੇ ਸਾਡੀ ਇਹ ਧਰਤੀ, ਇਹ ਗੁਰੂਆਂ ਪੀਰਾਂ ਦੀ ਧਰਤੀ, ਸੱਤ ਦਰਿਆਵਾਂ ਦੀ ਧਰਤੀ ਹੋਇਆ ਕਰਦੀ ਸੀ ਜੀ।
ਇਹ ਧਰਤੀ, ਇਹ ਗੁਰੂਆਂ ਪੀਰਾਂ ਦੀ ਧਰਤੀ, ਮੰਤਰੀ ਜੀ, ਦਰਿਆ ਤਾਂ ਪੰਜ ਨੇ ਜੀ।
ਦੋ ਇੱਧਰ ਨੇ।
ਲੈ ਸੱਤ ਹੋ ਤਾਂ ਗਏ, ਹੋ ਗਏ ਨਾ ਸੱਤ।
ਹਾਂਜੀ,
ਇਸ ਤੋਂ ਬਾਅਦ ਘਰ ਦੇ ਘਰ ਦੇ ਦਰਿਆ ਸਾਡੇ ਕੋਲੇ ਪੰਜ ਰਹਿ ਗਏ ਜੀ।
ਪੰਜ ਹੀ ਪੰਜ ਆ,
ਦਰਿਆ ਪੰਜ ਨੇ ਨਾ।
ਪੰਜ ਹੀ ਪੰਜ ਆ।
ਇਸ ਤੋਂ ਬਾਅਦ ਉੱਨੀ ਸੌ ਚੁਰਾਸੀ ਵਿੱਚ ਜਦੋਂ ਭਾਰਤ ਦੀ ਵੰਡ ਹੋਈ,
ਮੰਤਰੀ ਜੀ, ਉੱਨੀ ਸੌ ਚੁਰਾਸੀ ਵਿੱਚ। ਬੋਲੋ ਜੀ।
ਇਹ ਜੀ ਉੱਨੀ ਸੌ ਸੰਤਾਲੀ ਚ ਕਹਿਣਾ ਚਾਹੁੰਦੇ ਸੀ ਹਨਾ।
ਆਹੋ ਆਹੋ ਉਹ ਸਹੀ ਗੱਲ ਆ ਜੀ, ਮਜ਼ਾਕ ਕਰਦਾ ਸੀ ਮੈਂ ਤਾਂ। ਆ ਕਹਿਣ ਦਾ ਮਤਲਬ ਉਹੀ ਬਈ ਉੱਨੀ ਸੌ ਸੰਤਾਲੀ
ਉੱਨੀ ਸੌ ਸੰਤਾਲੀ।
ਸੰਤਾਲੀ।
ਉੱਨੀ ਸੌ ਸੰਤਾਲੀ ਵਿੱਚ ਜਦੋਂ ਭਾਰਤ ਦੀ ਵੰਡ ਹੋਈ, ਆਪਣਾ ਜੀ ਢਾਈ ਦਰਿਆ ਚਲੇ ਗਏ ਪਾਕਿਸਤਾਨ ਕੋਲ, ਚਲੇ ਗਏ ਨਾ, ਤੇ ਢਾਈ ਭਾਈ ਸਾਡੇ ਕੋਲੇ ਰਹਿ ਗਏ।
ਹਾਂਜੀ, ਚਲਾ ਗਿਆ ਜੀ।
ਇਸ ਢਾਈ ਦਰਿਆਵਾਂ ਦੇ ਪਾਣੀ
ਮੰਤਰੀ ਜੀ, ਆ ਮੰਤਰੀ ਸਾਹਿਬ ਨੂੰ ਦਰਿਆ ਦੱਸੋ ਕਿੰਨੇ ਨੇ? ਤਿੰਨ ਨੇ ਜੀ। ਬੋਲੋ ਜੀ, ਬੋਲੋ ਜੀ, ਬੋਲੋ ਜੀ।
ਇਹਨਾਂ ਨੇ ਜੀ ਮੈਨੂੰ ਪਹਿਲਾਂ ਹੀ ਕਿਹਾ ਸੀ ਵੀ ਜਿਹੜੀ ਇਹਨਾਂ ਦੀ ਸਭ ਤੋਂ ਛੋਟੀ ਉਂਗਲ ਆ ਨਾ, ਛੋਟੀ ਹਨਾ ਜੀ, ਉਹਨੂੰ ਤੁਸੀਂ ਅੱਧੀ ਸਮਝ ਲਿਓ ਜੀ।
ਓਏ ਆਹੋ,
ਹਾਂ,
ਉਹ ਸ- ਸਹੀ ਗੱਲ ਆ।
ਸਹੀ ਗੱਲ ਹੈ ਜੀ।
ਉਹ ਬਈ ਮੈਂ ਇੰਟਰਵਿਊ ਤੋਂ ਪਹਿਲਾਂ ਹੀ
ਹੂੰ
ਹਾਂਜੀ
ਅੱਜ ਪੀਏ ਨੂੰ ਇਹ ਗੱਲ ਕਹਿ ਰੱਖੀ ਸੀ ਕਿ ਮੇਰੀ ਆ ਸਭ ਤੋਂ ਛੋਟੀ ਉਂਗਲ ਨੂੰ
ਕਹੀ ਸੀ ਜੀ, ਕਹੀ ਸੀ।
ਹਾਂਜੀ, ਹੋ ਗਏ ਜੀ, ਹੋ ਗਏ,
ਅੱਧੀ ਸਮਝ ਲਿਆ ਜਾਵੇ।
ਹੋ ਗਈ, ਹਾਂ
ਹੋ ਗਏ ਨਾ ਢਾਈ, ਹੋ ਗਏ ਨਾ ਢਾਈ।
ਹੋ ਗਏ।
ਹੋ ਗਏ ਜੀ, ਹੋ ਗਏ।
ਇਸ ਢਾਈ ਦਰਿਆਵਾਂ ਦੇ ਬਚੇ ਹੋਏ ਪਾਣੀ ਨੂੰ ਮੈਂ ਤੇ ਮੇਰੀ ਸਰਕਾਰ ਆਉਣ ਵਾਲੀ ਆਪਣੀ ਨੌਜਵਾਨ ਪੀੜ੍ਹੀ ਲਈ, ਆ ਨਿੱਕੇ ਨਿੱਕੇ ਮਾਸੂਮ ਬੱਚੇ ਲਈ ਆਪਣੀ ਹਿੱਕ ਦੇ ਜ਼ੋਰ ਤੇ ਬਚਾ ਕੇ ਰੱਖਾਂਗੇ।
ਹਾਂਜੀ, ਤੁਸੀਂ ਤੇ ਤੁਹਾਡੀ ਸਰਕਾਰ ਨੌਜਵਾਨ ਪੀੜ੍ਹੀ ਲਈ, ਆ ਨਿੱਕੇ ਨਿੱਕੇ ਬੱਚੇ। ਬੋਲੋ ਜੀ।
ਬੋਲੋ ਜੀ।
ਇੱਕ ਤੇ ਬਚਾ ਕੇ ਰੱਖਾਂਗੇ।
ਹਾਂਜੀ।
ਹੁਣ ਸਾਡੀ ਹੁਣ ਸਾਡੀ ਦਾਰੂ ਦਾ ਟਾਈਮ।
ਹਾਂਜੀ। ਬੋਲੋ ਜੀ। ਆਓ। ਮੰਤਰੀ ਸਾਹਿਬ ਦਾਰੂ ਦਾ।
ਅਹ, ਹਾਂ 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 ਅ ਅ ਦਵਾਈ ਦਾ।
ਦਵਾਈ ਦਾ
ਜੀ, ਦਵਾਈ ਦਾ।
ਦਵਾਈ ਦਾ ਟਾਈਮ ਹੋ ਗਿਆ।
ਹਾਂ।
ਸਹੀ ਗੱਲ ਆ।
ਆਹੋ।
ਹੁਣ ਮੇਰੀ ਦਵਾਈ ਦਾ ਟਾਈਮ ਹੋ ਗਿਆ।
ਹਾਂਜੀ।
ਅਗਲੀ ਗੱਲ।
ਹਾਂਜੀ।
ਅਗਲੀ ਗੱਲ।
ਬੋਲੋ ਜੀ।
ਆ ਕਰੂਗਾ ਗੱਲ ਕਰ।
ਪੀਏ ਜੀ, ਪੀਏ, ਪੀਏ ਜੀ, ਪੀਏ ਜੀ।
ਹਾਂਜੀ।
ਪੀਏ ਜੀ, ਜੋ ਪਾਣੀ ਬੰਦੀ ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ
ਪੀਏ ਜੀ, ਵਿਚਾਰ ਬੋਲੋ, ਵਿਚਾਰ।
ਵਿਚਾਰ।
ਪੀਏ ਜੀ, ਮੰਤਰੀ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਛਾ, ਸਾਡੇ ਮੰਤਰੀ ਸਾਹਿਬ ਬਾਰੇ ਦੱਸ ਦਿੰਦੇ ਆ ਜੀ।
ਹਾਂਜੀ ਹਾਂਜੀ।
ਮੈਂ ਕਹਿੰਦਾ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਨਾ, ਮੰਤਰੀ ਸਾਹਿਬ, ਮੈਂ ਕਹਿੰਦਾ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਮੰਤਰੀ ਸਾਹਿਬ ਇਹ ਦਿਲ ਦੇ ਚੰਗੇ ਬੇਈਮਾਨ ਨੇ ਜੀ।
ਹਾਂਜੀ। ਹਾਂਜੀ, ਚੰਗੇ ਬੇਈਮਾਨ।
ਬੇਈਮਾਨ ਕਹਿੰਦੇ ਇਹ ਇਨਸਾਨ, ਇਨਸਾਨ ਜੀ।
ਹਾਂ, ਬਹੁਤ ਚੰਗੇ ਇਨਸਾਨ ਨੇ।
ਬਲਾਈ ਚੰਗੇ ਨੇ ਜੀ।
ਹਾਂਜੀ।
ਮੈਂ ਕਹਿੰਦਾ ਇੰਨੇ ਚੰਗੇ ਨੇ, ਇੰਨੇ ਚੰਗੇ ਨੇ, ਇੰਨਾ ਪਾਣੀ ਬਚਾਉਂਦੇ ਨੇ, ਆਂਢ ਗੁਆਂਢ ਦਾ ਵੀ ਜੀ ਚੱਕ ਹੀ ਲਿਆਉਂਦੇ ਨੇ।
ਕਰੋ ਕਿਵੇਂ?
ਕਿਵੇਂ? ਉਹ ਜੀ ਬਾਹਲਾ ਵਰਤ ਲੈਣਗੇ ਫਿਰ।
ਹਾਂ, ਪਾਣੀ ਬੰਦੀ ਹੋਈ ਆ।
ਹਾਂਜੀ, ਪਾਣੀ ਬੰਦੀ ਹੋਈ ਨਾ, ਤਾਂ ਕਰਕੇ ਮੈਂ ਕਹਿੰਦਾ ਜਿਹੜੀ ਸਾਡੇ ਮੰਤਰੀ ਸਾਹਿਬ ਨੇ ਨਾ, ਓਏ ਤੂੰ ਫੋਟੋ ਫੋਟੋ ਖਿੱਚਦਾ ਨਹੀਂ ਆ?
ਹਾਂਜੀ ਹਾਂਜੀ। ਪੀਏ ਜੀ, ਤੁਹਾਡੀ ਫੋਟੋ ਆ ਰਹੀ ਆ।
ਆਉਂਦੀ ਆ ਫਿਰ ਬਾਈ, ਥੋੜਾ ਗੂਟਾ ਪਾਸੇ ਕਰੀ।
ਪੀਏ ਜੀ, ਤੁਹਾਡੀ ਫੋਟੋ ਆ ਰਹੀ ਆ।
ਠੀਕ ਆ। ਮੈਂ ਕਹਿੰਦਾ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਨਾ, ਮੰਤਰੀ ਸਾਹਿਬ ਆ ਰਹੀ ਹੈ ਨਾ, ਫਿਰ ਵੀ ਮੈਨੂੰ ਦੱਸੀ, ਮੈਂ ਸੋਹਣਾ ਲੱਗਦਾ ਪਰੇ।
ਪੀਏ ਜੀ, ਤੁਹਾਡੀ ਫੋਟੋ ਆ ਰਹੀ ਆ, ਤੁਹਾਡਾ ਲਾਈਵ ਟੈਲੀਕਾਸਟ ਚੱਲਦਾ, ਲਾਈਵ ਲਾਈਵ ਚੱਲਦਾ ਤੁਹਾਡਾ
ਜੀ। ਮੇਰਾ ਲਈ ਹੈ ਵੇ, ਇੱਕ ਵਾਰੀ ਦਿਖਾਈ ਬਾਈ ਬੜਿਆ ਹੈ।
ਲਾਈਵ ਚੱਲਦਾ। ਪੀਏ ਜੀ, ਤੁਹਾਨੂੰ ਇੱਥੇ ਖੜ ਕੇ ਗੱਲ ਕਰਨੀ ਪੈਣੀ।
ਇੱਥੇ ਹੀ?
ਹਾਂਜੀ।
ਠੀਕ ਆ। ਮੈਂ ਕਹਿੰਦਾ ਜਿਹੜੇ ਸਾਡੇ ਹਨਾ ਮੰਤਰੀ ਸਾਹਿਬ ਆ, ਜੋ ਸਾਡੇ ਮੰਤਰੀ ਸਾਹਿਬ ਆ, ਸਾਡੇ ਜੋ ਮੰਤਰੀ ਸਾਹਿਬ, ਮੰਤਰੀ ਸਾਹਿਬ ਜਿੰਦਾਬਾਦ।
ਤਾਂ ਹਾਂਜੀ ਦੋਸਤੋ, ਇਹ ਸੀ ਮੰਤਰੀ ਜੀ ਨਾਲ ਖਾਸ ਗੱਲਬਾਤ। ਅੱਗੇ ਆਪਾਂ ਚੱਲਦੇ ਹਾਂ ਆਮ ਜਨਤਾ ਦੇ ਵੱਲ ਕਿ ਪਾਣੀ ਬੰਦੀ ਨੂੰ ਲੈ ਕੇ ਆਮ ਜਨਤਾ ਦਾ ਕੀ ਹਾਲ ਆ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਆਮ ਜਨਤਾ ਨੂੰ ਪਾਣੀ ਦੀ ਤੋੜ ਵਿੱਚ।
ਸੋ ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ, ਬੁਲਾ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।